ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਿੰਕੂ ਰਾਣੀ ਜੀ। ਮੈਂ ਪਿੰਡ ਰਸੂਲਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹਾਂ। ਅਸੀਂ ਪ੍ਰਧਾਨ ਸਾਹਿਬ ਜੀ ਦੀ ਚਲਾਈ ਇਸ ਯੋਜਨਾ ਤੋਂ ਬਹੁਤ ਹੀ ਮਤਲਬ ਖੁਸ਼ ਹੈ। ਇਹ ਜਿਹੜੀ ਦਸ ਲੱਖ ਦੀ ਯੋਜਨਾ ਹੈ, ਇਹਨਾਂ ਦੁਆਰਾ ਚਲਾਈ ਗਈ ਹੈ, ਜਿਹਦੇ ਵਿੱਚ ਕਿ ਸਾਰੇ ਤਰ੍ਹਾਂ ਦੇ ਇਲਾਜ ਮੁਫਤ ਕਰਵਾਏ ਜਾਣਗੇ, ਹਰੇਕ ਹਸਪੀਟਲ ਵਿੱਚ ਕਰਵਾਏ ਜਾਣਗੇ। ਇਹ ਇਲਾਜ ਤੋਂ ਹਰ ਇੱਕ ਮਤਲਬ ਹਰ ਇੱਕ ਪਰਿਵਾਰ ਨੂੰ ਹਰੇਕ ਤਰ੍ਹਾਂ ਦੀ ਸਹਾਇਤਾ ਮਿਲੂਗੀ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਜੀ ਦਾ, ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਯੋਜਨਾ ਨੂੰ ਚਲਾਇਆ ਜੀ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਵਤਾਰ ਸਿੰਘ ਜੀ, ਪਿੰਡ ਚੁੰਨੀ ਖੁਰਦ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਅੱਜ ਸਾਨੂੰ ਦਸ ਲੱਖ ਦਾ ਬੀਮਾ ਯੋਜਨਾ ਦਿੱਤਾ ਹੈ ਸੀ ਐਮ ਸਾਹਿਬ ਨੇ ਪੰਜਾਬ ਵੱਲੋਂ, ਬਹੁਤ ਧੰਨਵਾਦ ਦਾ। ਦਸ ਲੱਖ ਦਾ ਬੀਮਾ ਜਿਹੜਾ ਹਰੇਕ ਪਰਿਵਾਰ ਨੂੰ ਦਿੱਤਾ ਜਾ ਰਿਹਾ ਹੈ ਅਤੇ ਸਾਰਿਆਂ ਨੂੰ ਅਪੀਲ ਹੈ ਵੀ ਸੀ ਐਮ ਸਾਹਿਬ ਦੇ ਪੰਜਾਬ ਦਾ ਬਹੁਤ ਧੰਨਵਾਦ ਹੈ, ਧੰਨਵਾਦ ਹੈ ਜੀ ਉਹਨਾਂ ਦਾ ਨਾਲ ਚੀਜ਼ ਅਤੇ ਜਿੰਨੇ ਵੀ ਗਰੀਬੀ ਪਰ ਪਰਿਵਾਰ ਹੈ, ਹਰ ਇੱਕ ਨੂੰ ਇੱਕ ਇੱਕ ਪਰਿਵਾਰ ਨੂੰ ਹਰੇਕ ਦੇ ਵਿੱਚ ਦਸ ਦਸ ਲੱਖ ਰੁਪਇਆ ਦਿਆ ਜਾ ਰਿਹਾ ਬੀਮਾ ਯੋਜਨਾ। ਧੰਨਵਾਦ ਜੀ, ਧੰਨਵਾਦ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਰਸੂਲਪੁਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। ਦਸ ਲੱਖ ਦੀ ਜੋ ਮਾਨ ਸਾਹਿਬ ਨੇ ਸਕੀਮ ਚਲਾਈ ਹੈ, ਬਹੁਤ ਵਧੀਆ ਜੀ। ਗਰੀਬ ਲੋਕ ਇਲਾਜ ਕਰਾ ਸਕਦੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿੱਕੀ ਕੋਹਲੀ, Education Wing District Incharge Ludhiana ਤੋਂ ਅੱਜ ਵਿਕਾਸ ਭਵਨ ਸੈਕਟਰ ਬਾਹਠ ਮੋਹਾਲੀ ਵਿਖੇ ਆਈ ਹੋਈ ਹਾਂ। ਅੱਜ ਤੋਂ ਭਗਵੰਤ ਮਾਨ ਜੀ ਦੀ ਜਿਹੜੀ ਇੱਕ ਡ੍ਰੀਮ ਪ੍ਰੋਜੈਕਟ ਸੀਗਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹਦਾ ਫਾਰਮਲ ਇਨੋਗ੍ਰੇਸ਼ਨ ਕੀਤਾ ਜਾ ਰਿਹਾ ਹੈ। ਔਰ ਇਸ ਪ੍ਰੋਗਰਾਮ ਦੇ ਤਹਿਤ ਇਹ ਮਤਲਬ ਇੰਡੀਆ ਦਾ ਪਹਿਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਅੱਜ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇਨਕਲੂਡ ਕੀਤਾ ਜਾਏਗਾ, ਉਹਨਾਂ ਨੂੰ ਮੁਫਤ ਸਿਹਤ ਬੀਮਾ ਜਿਹੜੀ ਹੈਗੀ ਹੈ ਪ੍ਰਦਾਨ ਕੀਤੀ ਜਾਏਗੀ। ਦਸ ਲੱਖ ਤੱਕ ਦਾ ਬੀਮਾ ਜਿਹੜਾ ਹੈਗਾ ਹੈ ਭਗਵੰਤ ਮਾਨ ਜੀ ਨੇ ਦਿੱਤਾ ਹੈਗਾ ਹੈ। ਹਰ ਪਰਿਵਾਰ ਨੂੰ ਅਠਾਰਾਂ ਸਾਲ ਤੋਂ ਉੱਪਰ ਦਾ ਬੰਦਾ ਹੋਣਾ ਚਾਹੀਦਾ ਹੈ, ਉਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਇਹਦੇ ਤਹਿਤ ਜਿੱਦਾਂ ਕਿ ਪਹਿਲਾਂ ਤੁਹਾਨੂੰ ਪਤਾ ਹੈ ਕਿ ਕੁਝ ਤਰ੍ਹਾਂ ਦੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਸੀ ਪੰਜ ਲੱਖ ਤੱਕ ਦੀਆਂ, ਪਰ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਲਿਮਿਟੇਸ਼ਨ ਸੀਗੀਆਂ। ਪਰ ਜਿਹੜੀ ਮੁੱਖ ਮੰਤਰੀ ਜੀ ਨੇ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਉਹਦੇ ਵਿੱਚ ਕੋਈ ਲਿਮਿਟੇਸ਼ਨ ਨਹੀਂ ਹੈ। ਮ- ਨਾਗਰਿਕ ਬਸ ਅਠਾਰਾਂ ਸਾਲ ਤੋਂ ਉੱਤੇ ਹੋਣਾ ਚਾਹੀਦਾ, ਉਹਦੇ ਕੋਲ ਆਧਾਰ ਕਾਰਡ ਤੇ ਵੋਟਰ ਕਾਰਡ ਹੋਣਾ ਚਾਹੀਦਾ ਹੈ, ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਹੈ। ਜੇ ਤੁਸੀਂ ਅਠਾਰਾਂ ਸਾਲ ਤੋਂ ਨੀਚੇ ਹੋ ਤਾਂ ਤੁਹਾਡੇ ਕੋਲ ਆਧਾਰ ਕਾਰਡ ਔਰ ਤੁਹਾਡੇ ਪੇਰੈਂਟਸ ਦਾ ਜਾਂ ਗਾਰਡੀਅਨਸ ਦਾ ਵੋਟਰ ਕਾਰਡ ਹੋਣਾ ਚਾਹੀਦਾ ਹੈ। ਇਹਦੇ ਅਧੀਨ ਦੋ ਹਜ਼ਾਰ ਤੋਂ ਜ਼ਿਆਦਾ ਬਿਮਾਰੀਆਂ ਨੂੰ ਕਵਰ ਕੀਤਾ ਜਾਏਗਾ ਪੂਰੇ ਪੰਜਾਬ ਦੇ ਵਿੱਚ ਔਰ ਅੱਠ ਸੌ ਤੇਈ ਸਾਡੇ ਜਿਹੜੇ ਹਸਪਤਾਲ ਨੇ ਪੰਜਾਬ ਦੇ ਵਿੱਚ ਸ਼ਾਰਟਲਿਸਟ ਕੀਤੇ ਗਏ ਹੈ, ਜਿਨ੍ਹਾਂ ਵਿੱਚੋਂ ਛੇ ਸੌ ਤਿੰਨ ਹਸਪਤਾਲ ਪ੍ਰਾਈਵੇਟ ਹਨ ਤੇ ਬਾਕੀ ਦੇ ਪਬਲਿਕ ਜਾਂ ਸਰਕਾਰੀ ਹਨ। ਔਰ ਹਰ ਤਰ੍ਹਾਂ ਦਾ ਡਿਪਾਰਟਮੈਂਟ, ਜਿਵੇਂ ਕਿ ਆਰਥੋਪੀਡਿਕਸ, ਜਨਰਲ ਮੈਡੀਸਨ, ਔਨਕੋਲੋਜੀ, ਜਿਹਦੇ ਵਿੱਚ ਸਰਜੀਕਲ ਔਨਕੋਲੋਜੀ ਹੈ ਜਾਂ ਫਿਰ ਮੈਡੀਕਲ ਔਨਕੋਲੋਜੀ ਹੈ, ਗਾਇਨੋਕੋਲੋਜੀ, ਆਰਥੋਪੀਡਿਕਸ, then ਆਪਥੈਲਮੋਲੋਜੀ, ਕਾਰਡੀਓਲੋਜੀ ਔਰ ਨੈਫਰੋਲੋਜੀ, ਇਹ ਸਾਰੀ ਤਰ੍ਹਾਂ ਦੇ ਡਿਪਾਰਟਮੈਂਟਸ ਹੈਗੇ ਨੇ, ਇਹ ਕਵਰ ਕੀਤੇ ਜਾਣਗੇ। ਔਰ ਇਹਦੇ ਲਈ ਸਾਡਾ ਜਿਹੜਾ ਕੋਆਰਡੀਨੇਸ਼ਨ ਹੋਇਆ United India National Insurance Company ਦੇ ਨਾਲ ਹੋਇਆ ਹੈ, ਜੋ ਕਿ ਇੱਕ ਟਰਾਈਡ ਐਂਡ ਟੈਸਟਡ ਕੰਪਨੀ ਹੈ।
ਪੰਜਾਬ ਸਰਕਾਰ ਨੇ ਇਹਨੂੰ ਚੂਜ਼ ਕੀਤਾ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਵਿੱਚ ਕਈ ਸਟੇਟਸ ਦੇ ਵਿੱਚ ਇਹ ਜਿਹੜੀ ਸਕੀਮ ਹੈਗੀ, ਇਸ ਤਰ੍ਹਾਂ ਨਾਲ ਮਿਲਦੀ ਜੁਲਦੀ ਸਕੀਮ ਲਾਂਚ ਕੀਤੀ ਹੈ, ਜਿਵੇਂ ਕਿ ਤਾਮਿਲਨਾਡੂ 'ਚ ਵੀ ਕੀਤੀ ਸੀਗੀ। ਤੇ ਇਹਨਾਂ ਦੀ ਕੈਸ਼ਲੈਸ ਪਾਲਿਸੀਜ਼ ਔਰ ਜਿਹੜਾ ਆਪਾਂ ਰਿੰਬਰਸ ਕਰਦੇ ਹੈਗੇ ਆ ਬਾਅਦ ਦੇ ਵਿੱਚ, ਕਲੇਮ ਅਪਰੂਵਲ ਦਾ ਜਿਹੜਾ ਸਿਸਟਮ ਹੈਗਾ, ਉਹ ਕਾਫੀ ਫਾਸਟ ਹੈਗਾ। ਸੋ ਇੱਕ ਬਹੁਤ ਹੀ ਰੈਵੋਲੂਸ਼ਨਰੀ ਸਕੀਮ ਹੈਗੀ ਹੈ ਜਿਹੜੀ ਅੱਜ ਤੋਂ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ, ਤੇ ਆਪਾਂ ਬਹੁਤ ਹੀ ਕਿਸਮਤ ਵਾਲੇ ਹਾਂ ਕਿ ਆਪਾਂ ਨੂੰ ਇੱਕ ਮੌਕਾ ਮਿਲ ਰਿਹਾ ਹੈ ਆਪਣੇ ਪੂਰੇ ਪਰਿਵਾਰ ਨੂੰ ਕਵਰ ਕਰਨ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅ, ਮਾਨ ਸਾਹਿਬ ਦੀ ਜੋ ਸਕੀਮ ਹੈ ਸਿਹਤ ਬੀਮਾ ਕਾਰਡ, ਉਹਦੀ ਲਾਂਚਿੰਗ ਤੇ ਉਰੇ ਆਏ ਹੋਏ ਆ। ਅਸੀਂ ਮੋਹਾਲੀ ਦੇ ਰਹਿਣ ਵਾਲੇ ਆ। ਸਾਡਾ ਫੈਮਿਲੀ ਦਾ ਕਾਰਡ ਬਣ ਰਿਹਾ ਹੈ ਤੇ ਇਹ ਜਿਹੜੀ ਯੋਜਨਾ ਹੈ, ਇਹ ਪਹਿਲੀ ਵਾਰ ਹੋਈ ਹੈ। ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਤੇ ਇਸ 'ਚ ਸਾਡਾ ਫੈਮਿਲੀ ਬੀਮਾ ਕਰਨ ਲਈ ਅਸੀਂ ਮਾਨ ਸਾਹਿਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅ, ਮਾਨ ਸਰਕਾਰ ਅੱਗੇ ਤੋਂ ਵੀ ਅਜਿਹੇ ਕੰਮ ਕਰਦੀ ਰਹੇਗੀ, ਜਿਸ ਨਾਲ ਲੋਕਾਂ ਦਾ ਭਲਾ ਹੁੰਦਾ ਰਹੇਗਾ। ਬਹੁਤ ਬਹੁਤ ਧੰਨਵਾਦ।